ਸ਼ਾਬਾਸ਼। ਕੀ ਖੇਲਣਾ ਤੁਸੀਂ ਓਏ? ਕੀ? ਛੂਹਣ ਮੀਟੀ?
ਹਾਂਜੀ।
ਸ਼ਾਬਾਸ਼, ਖੇਡੋ ਤੁਸੀਂ, ਖੇਡੋ, ਕੋਈ ਚੱਕਰ ਨਹੀਂ। ਸਭ ਤੋਂ ਪਹਿਲਾਂ ਗਰਾਊਂਡ ਦਾ ਚੱਕਰ ਲੱਗਣਾ ਇੱਕ, ਅੱਛਾ? ਹਾਂ, ਆ ਵੀ ਆ ਗਈ ਇੱਕ ਅੱਜ। ਓਏ ਚੱਲ, ਰੁਕਣਾ ਨਹੀਂ, ਚੱਲ ਇੱਕ ਚੱਕਰ ਹੋਰ ਲਾਉਣਾ। ਚੱਲ, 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 ਇੱਕ ਚੱਕਰ ਹੋਰ, ਇੱਕ ਚੱਕਰ ਹੋਰ ਲਾਉਣਾ, ਸ਼ਾਬਾਸ਼। ਚੱਲ, ਚੱਲ, ਇੱਕ ਚੱਕਰ ਹੋਰ ਹੈ, ਇੱਕ ਚੱਕਰ ਹੋਰ, ਚਲੋ। ਹਾਂ, ਚੱਲ, ਚੱਲ। ਤੁਹਾਨੂੰ ਕੀ ਹੋਇਆ ਕਾਕੇ, ਕੀ ਗੱਲ ਹੋਈ? ਮਾਨ, ਇੱਕ ਚੱਕਰ ਹੋਰ ਪੁੱਤ, ਚੱਲ, ਚੱਲ, ਸ਼ਾਬਾਸ਼। ਓਏ, ਆ ਦੇ, ਆ ਦੇ, ਆ ਦੇਖ ਕੀ ਕਰਦੇ ਆ, ਦੇਖੋ, ਆ ਦੇ, ਹਾਂ, ਆ ਦੇਖ, ਆ ਦੇ, ਇਹ ਆ ਲੱਗਾ ਸੁੱਟਣ ਇਹ ਵੀ। ਸ਼ਾਬਾਸ਼ ਤੇਰੇ, ਸ਼ਾਬਾਸ਼, ਬਹੁਤ ਸੋਹਣੀ ਗੱਲ ਆ। ਹਾਂ ਕਰਦਾ ਓਏ, ਹਾਂ ਕੀ ਕਰਦਾ? ਖੇਡਦਾ, ਇਦਾਂ ਖੇਡੀਦਾ ਇਹ। ਚੱਲ ਚੱਕ ਕੇ ਲੈ ਕੇ ਆ, ਦੌੜ ਕੇ ਚੱਕ ਕੇ ਲੈ ਕੇ ਆ। ਚੱਲ, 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 ਕੁਛ ਨਹੀਂ ਹੁੰਦਾ, ਫੇਰ ਕੀ ਆ, ਡਿੱਗਦੇ ਰਹਿੰਦੇ ਮਾੜੇ ਮੋਟੇ, ਚੱਲ, ਚੱਲ। ਹਾਂ, ਆ ਲੈ, ਸਹਿਜ ਨੂੰ ਚੜ੍ਹ ਗਿਆ ਗੁੱਸਾ ਤੇ ਸਹਿਜ ਦੇਖੋ ਪਿੱਛੇ, ਹੈਂ। ਦੇਖੋ, ਸਹਿਜ, ਮੈਂ ਦੇਖਦਾ ਤੇਰੇ ਵੱਲ ਨੂੰ, ਆ ਦੇ। ਆ ਦੇ।
ਮੈਂ ਹੈੱਡਫੋਨ ਜਾਈ ਤੇ ਕਰ, ਮੈਂ ਹੈੱਡਫੋਨ ਖਰਾਬ ਹੈ ਤੇਰੇ ਗੁੱਡੇ। ਮੈਂ ਨਹੀਂ ਜਾਣਦਾ।